ਤਾਂ ਇੱਕ ਸਰਪੰਚ ਦੇ ਵੱਲੋਂ ਇੱਕ ਪੋਸਟ ਸੋਸ਼ਲ ਮੀਡੀਆ ਉੱਤੇ ਪਾਈ ਜਾਂਦੀ ਹੈ, ਉਸ ਤੋਂ ਬਾਅਦ ਇਹ ਸਰਪੰਚ ਖੌਫਨਾਕ ਕਦਮ ਚੁੱਕ ਲੈਂਦਾ ਹੈ। ਤਾਂ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਨੌਜਵਾਨ ਸਰਪੰਚ ਸੀ, ਅਜੇ ਕੁਝ ਮਹੀਨੇ ਪਹਿਲਾਂ ਹੀ ਸਰਪੰਚੀ ਦੀ ਚੋਣ ਜਿੱਤੀ ਸੀ। ਘਰ ਦੇ ਵਿੱਚ ਗੀਤ ਲਾ ਕੇ ਜਸ਼ਨ ਨੇ ਜਿਹੜੇ ਉਹ ਮਨਾਏ ਗਏ ਸੀ, ਲੇਕਿਨ ਹੁਣ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਵੱਡਾ ਦੁੱਖਾਂ ਦਾ ਪਹਾੜ ਪਰਿਵਾਰ ਦੇ ਉੱਤੇ ਟੁੱਟਿਆ ਏ। ਤਾਂ ਇਹ ਨੌਜਵਾਨ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ ਅਤੇ ਇਹ ਪਿੰਡ ਦਾ ਸਰਪੰਚ ਚੁਣਿਆ ਜਾਂਦਾ ਏ। ਨਵੀਂ ਉਮਰ ਦਾ ਮੁੰਡਾ ਹੁੰਦਾ ਏ, ਲੇਕਿਨ ਇਸ ਦੇ ਵੱਲੋਂ ਇੱਕ ਅਜਿਹਾ ਕਦਮ ਚੁੱਕਿਆ ਜਾਂਦਾ ਹੈ ਕਿ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਇਹ ਕੀ ਵੱਡਾ ਭਾਣਾ ਵਾਪਰ ਗਿਆ। ਤਾਂ ਇਸ ਨੌਜਵਾਨ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਇਸ ਦੇ ਵੱਲੋਂ ਗੋਲੀ ਨਾਲ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਤਾਂ ਨੌਜਵਾਨ ਦਾ ਨਾਮ ਜਸ਼ਨ ਬਾਵਾ ਦੱਸਿਆ ਜਾ ਰਿਹਾ ਏ। ਫਿਰੋਜ਼ਪੁਰ ਦੇ ਗੁਰੂ ਹਰਸਹਾਇ ਨੇੜਲੇ ਪਿੰਡ ਤਰਿੰਡੇ ਦਾ ਇਹ ਮੌਜੂਦਾ ਸਰਪੰਚ ਸੀ। ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਂਦਾ ਏ ਅਤੇ ਫਿਰ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ। ਸਰਪੰਚ ਦੁਆਰਾ ਆਤਮ ਹੱਤਿਆ ਕਰਨ ਦੇ ਕਾਰਨ ਅਜੇ ਪਤਾ ਨਹੀਂ ਲੱਗੇ ਕਿ ਘਰੇਲੂ ਕਾਰਨਾਂ ਕਰਕੇ ਕੁਝ ਹੋਇਆ ਹੈ ਜਾਂ ਫਿਰ ਬਾਹਰੀ ਕਾਰਨਾਂ ਕਰਕੇ। ਤਾਂ ਮੌਜੂਦਾ ਵਿਧਾਇਕ ਫੌਜਾ ਸਿੰਘ ਸਰਾਰੀ ਨੇ ਜਿਹੜੇ ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਸਰਪੰਚ ਦੇ ਘਰ ਪਹੁੰਚੇ ਨੇ। ਤਾਂ ਇਸ ਦੇ ਮੌਤ ਦੇ ਕਾਰਨਾਂ ਬਾਰੇ ਅਜੇ ਤੱਕ ਪੁਸ਼ਟੀ ਆ ਜਿਹੜੀ ਉਹ ਨਹੀਂ ਹੋਈ, ਲੇਕਿਨ ਇਸ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਅਤੇ ਲਿਖਿਆ ਜਾਂਦਾ ਹੈ, ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ, ਸਭ ਹੁਮ ਹੁਮਾ ਕੇ ਚੱਲਣਗੇ, ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਗੱਲ ਹੈ ਮੁਸਕਰਾ ਕੇ ਚੱਲਣਗੇ। ਰਹੀਆਂ ਤਨ ਤੇ ਲੀਰਾਂ ਮੇਰੇ ਜ਼ਿੰਦਗੀ ਭਰ ਮਰਨ ਬਾਅਦ ਮੈਨੂੰ ਸਜਾ ਕੇ ਚੱਲਣਗੇ। ਜਿਨ੍ਹਾਂ ਦੇ ਪੈਰਾਂ 'ਚ ਮੈਂ ਰੁਲਦਾ ਰਿਹਾ ਹਾਂ, ਉਹ ਹੱਥਾਂ ਤੇ ਮੈਨੂੰ ਉਠਾ ਕੇ ਚੱਲਣਗੇ। ਮੇਰੇ ਯਾਰ ਮੋਢਾ ਵਟਾਵਣ ਬਹਾਨੇ ਤੇਰੇ ਦਰ ਤੇ ਸਜਦਾ ਕਰਕੇ ਚੱਲਣਗੇ। ਬਿਠਾਇਆ ਜਿਨ੍ਹਾਂ ਨੂੰ ਮੈਂ ਪਲਕਾਂ ਦੀ ਛਾਵੇਂ, ਉਹ ਬਲਦੀ ਹੋਈ ਅੱਗ ਤੇ ਬਿਠਾ ਕੇ ਚੱਲਣਗੇ। ਗਜ਼ਲ ਪ੍ਰਕਾਸ਼ ਸਾਥੀ। ਤਾਂ ਇਹ ਸਰਪੰਚ ਵੱਲੋਂ ਗਜ਼ਲ ਪਾਈ ਗਈ ਹੈ ਅਤੇ ਆਪਣੀ ਇੱਕ ਫੋਟੋ ਇਸ ਸਰਪੰਚ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਇਸ ਘਟਨਾ ਨੂੰ ਲੈ ਕੇ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ। ਉਹ ਘਰ ਜਿੱਥੇ ਕੁਝ ਮਹੀਨੇ ਪਹਿਲਾਂ ਇਸ ਦੀ ਸਰਪੰਚੀ ਵਿੱਚ ਜਿੱਤ ਦੀਆਂ ਖੁਸ਼ੀਆਂ ਮਨਾਈਆਂ ਗਈਆਂ ਸੀ, ਉਸ ਘਰ ਦੇ ਵਿੱਚ ਹੁਣ ਦੁੱਖਾਂ ਦਾ ਮਾਹੌਲ ਹੈ। ਪਰਿਵਾਰ ਦੇ ਉੱਤੇ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ ਉਹ ਟੁੱਟਿਆ ਹੈ। ਤਾਂ ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਜਿਸ ਦੇ ਵਿੱਚ ਇਸ ਸਰਪੰਚ ਦੇ ਵੱਲੋਂ ਆਪਣੀ ਜਿੱਤ ਦਾ ਜਸ਼ਨ ਮਨਾਇਆ ਗਿਆ ਸੀ। ਤਾਂ ਜਦੋਂ ਪਿੱਛੇ ਜਿਹੇ ਸਰਪੰਚੀ ਦੀ ਇਲੈਕਸ਼ਨ 2024 ਦੇ ਵਿੱਚ ਹੋਈ ਹੈ, ਉਸ ਵੇਲੇ ਇਹ ਨੌਜਵਾਨ ਆ ਜਿਹੜਾ ਉਹ ਇਲੈਕਸ਼ਨ ਜਿੱਤਿਆ ਸੀ ਅਤੇ ਬੜੇ ਚਾਵਾਂ ਦੇ ਨਾਲ ਗੀਤ ਗਾਏ ਸਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਇੱਕ ਪਾਸੇ ਖੁਸ਼ੀ ਵੀ ਹੈ ਜਿਹੜੀ ਉਹ ਉਸ ਵਕਤ ਮਨਾਈ ਗਈ ਸੀ, ਲੇਕਿਨ ਹੁਣ ਉਸੇ ਘਰ ਦੇ ਵਿੱਚ ਖੁਸ਼ੀਆਂ ਦੀ ਥਾਂ ਉੱਤੇ ਸੱਥਰ ਨੇ ਜਿਹੜੇ ਉਹ ਵਿਛ ਗਏ ਨੇ। ਨੌਜਵਾਨ ਦੇ ਵੱਲੋਂ ਇਸ ਉਮਰ ਦੇ ਵਿੱਚ ਇੱਕ ਅਜਿਹਾ ਕਦਮ ਚੁੱਕ ਲਿਆ ਗਿਆ ਹੈ ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਨੇ, ਪਰੇਸ਼ਾਨ ਨੇ। ਤਾਂ ਸਰਪੰਚੀ ਜਿੱਤ ਕੇ ਜਸ਼ਨ ਮਨਾਇਆ ਸੀ, ਲੇਕਿਨ ਹੁਣ ਇਸ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਆ ਜਿਹੜਾ ਉਹ ਟੁੱਟ ਗਿਆ ਏ। ਤਾਂ ਦੇਖਣਾ ਹੋਵੇਗਾ ਕਿ ਅੱਗੇ ਜਾਂਚ ਦੇ ਵਿੱਚ ਕਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਕਿਹਨਾਂ ਕਾਰਨਾਂ ਕਰਕੇ ਇਸ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ।